ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਦੋਸਤੋ ਆਪਣੇ YouTube channel Crick zone verse ਵਿੱਚ। ਅੱਜ ਆਪਾਂ ਗੱਲ ਕਰਾਂਗੇ ਭਾਰਤੀ ਟੀਮ 'ਚ ਚੱਲ ਰਹੀ ਰਾਜਨੀਤੀ ਜਾਂ ਸਿਲੈਕਟਰਾਂ ਦਾ ਪਲੇਅਰਾਂ ਪ੍ਰਤੀ ਪਿਆਰ ਅਤੇ ਰੰਜਿਸ਼ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਜੈਸਵਾਲ, ਰਾਹੁਲ ਅਤੇ ਅਈਅਰ ਆਪਣੀ ਚੰਗੀ ਫਾਰਮ ਦੇ ਨਾਲ ਲਗਾਤਾਰ ਵਧੀਆ ਕਰ, ਪਰ ਉਹਨਾਂ ਨੂੰ ਲਿਮਟਿਡ ਫਾਰਮੈਟ ਹੀ ਖਿਲਾਏ ਜਾ ਰਹੇ ਹਨ। ਪਰ ਅਈਅਰ ਨੂੰ ਤਾਂ ਉਹਨਾਂ ਤੋਂ ਵੀ ਵਾਂਝਿਤ ਰੱਖਿਆ ਗਿਆ ਹੈ। ਇਹਨਾਂ ਤੋਂ ਉੱਪਰ ਇੱਕ ਨਾਮ ਸਾਹਮਣੇ ਆਉਂਦਾ ਹੈ, ਹਰਸ਼ਿਤ ਰਾਣਾ, ਜੋ ਹਰ ਫਾਰਮੈਟ ਖੇਡ ਰਿਹਾ ਹੈ। ਡਿਜ਼ਰਵਿੰਗ ਪਲੇਅਰਾਂ ਨੂੰ ਬਾਹਰ ਬਿਠਾਇਆ ਜਾ ਰਿਹਾ ਹੈ। ਹਰਸ਼ਿਤ ਦਾ ਅਗਰੈਸ਼ਨ ਵਾਇਰਲ ਹੋਇਆ, ਪਰ ਹਜੇ ਤੱਕ ਕੋਈ ਵੀ ਮੈਚ ਵਿਨਿੰਗ ਪਰਫਾਰਮੈਂਸ ਨਹੀਂ। ਸਿਲੈਕਟਰਸ ਫਲੈਸ਼ੀ ਪਲੇਅਰ ਅਤੇ ਹਾਈਪ ਨੂੰ ਕਈ ਵਾਰੀ ਟੈਲੈਂਟ ਨਾਲ ਬੈਲੈਂਸ ਕਰਦੇ ਨੇ, ਪਰ ਇਹ ਬੈਲੈਂਸ ਡਿਜ਼ਰਵਿੰਗ ਪਲੇਅਰ ਲਈ ਸਿਰਫ ਸੁਪਨਾ ਬਣ ਕੇ ਰਹਿ ਜਾਂਦਾ ਹੈ। ਸਿਰਫ ਟੈਲੈਂਟ ਦਾ ਇਸ਼ੂ ਨਹੀਂ, ਸਿਲੈਕਟਰ ਦੀ ਰਾਜਨੀਤੀ, ਇੰਟਰਨਲ ਐਸੋਸੀਏਸ਼ਨ ਇਨਫਲੂਐਂਸ, ਇਹ ਵੀ ਡਿਸੀਜਨ 'ਚ ਰੋਲ ਨਿਭਾਉਂਦੇ ਨੇ। ਟੀਮ ਇੰਡੀਆ ਨੂੰ ਬੈਲੈਂਸ ਚਾਹੀਦਾ ਹੈ, ਯੰਗ ਪਲੇਅਰਸ ਨੂੰ ਚਾਂਸ ਮਿਲੇ, ਪਰ ਡਿਜ਼ਰਵਿੰਗ ਪਲੇਅਰ ਦਾ ਹੱਕ ਵੀ ਪ੍ਰੋਟੈਕਟ ਹੋਵੇ। ਹਰਸ਼ਿਤ ਰਾਣਾ ਕੋਈ ਬਹੁਤਾ ਚੰਗਾ ਨਹੀਂ ਕਰ ਰਿਹਾ। ਤੁਹਾਨੂੰ ਕੀ ਲੱਗਦਾ ਹੈ, ਜੈਸਵਾਲ, ਰਾਹੁਲ ਅਤੇ ਅਈਅਰ ਤੇ ਹੋਰ ਵੀ ਬਹੁਤ ਸਾਰੇ ਪਲੇਅਰ ਵਧੀਆ ਖੇਲਦੇ ਹੋਏ ਵੀ ਕੀ ਹਰ ਫਾਰਮੈਟ ਖੇਲ ਪਾਵਣਗੇ? ਕਮੈਂਟ ਵਿੱਚ ਆਪਣਾ ਓਪੀਨੀਅਨ ਦਿਓ ਅਤੇ ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ। ਜੇ ਤੁਸੀਂ ਸੋਚਦੇ ਹੋ ਡਿਜ਼ਰਵਿੰਗ ਪਲੇਅਰ ਨੂੰ ਮੌਕਾ ਮਿਲਣਾ ਚਾਹੀਦਾ ਹੈ, ਕਮੈਂਟ ਕਰਕੇ ਦੱਸੋ।